ਪਿਆਰੇ ਸਾਥੀਓ, ਨਮਸਕਾਰ। ਆਓ ਅੱਜ ਤੁਹਾਨੂੰ ਕੋਟ ਈਸੇ ਖਾਂ ਵਿਖੇ ਹੋ ਰਹੀ ਵਰਖਾ ਤੇ ਬੱਦਲ ਬਾਈ ਬਾਰੇ ਜਾਣਕਾਰੀ ਸਾਂਝੀ ਕਰੀਏ। ਸਾਥੀਓ, ਪਿਛਲੇ ਚਾਰ ਪੰਜ ਦਿਨਾਂ ਤੋਂ ਬੜੀ ਹੀ ਤੇਜ਼ ਗਰਮੀ ਪੈ ਰਹੀ ਸੀ, ਤਨ ਮਨ ਝੁਲਸੇ ਪਏ ਸਨ, ਧਰਤੀ ਵੀ ਤੜਫ ਰਹੀ ਸੀ। ਅੱਜ ਸਵੇਰ ਸਵੇਰ ਤੋਂ ਹੀ ਨਿੱਕੀ ਨਿੱਕੀ ਕਿਣਮਿਣ ਹੋ ਰਹੀ ਹੈ, ਅਸਮਾਨ ਤੇ ਬੱਦਲ ਛਾਏ ਹੋਏ ਨੇ ਤੇ ਹਲਕੀ ਹਲਕੀ ਹਵਾ ਨੇ ਵਾਤਾਵਰਨ ਦੇ ਵਿੱਚ ਠੰਡਕ ਜਿਹੀ ਘੋਲ ਦਿੱਤੀ ਹੈ ਤੇ ਬਹੁਤ ਹੀ ਵਧੀਆ ਤੇ ਬਹੁਤ ਹੀ ਸੋਹਣਾ ਵਾਤਾਵਰਨ ਜਿਹੜਾ ਹੈ ਉਹ ਬਣ ਚੁੱਕਾ ਹੈ। ਸਾਥੀਓ, ਕੁਦਰਤ ਬੜੀ ਹੀ ਦਿਆਲੂ, ਬੜੀ ਹੀ ਮਿਹਰਬਾਨ ਹੈ ਤੇ ਇਹ ਕੁਦਰਤ ਦੇ ਹੀ ਰੰਗ ਨੇ, ਕਦੇ ਗਰਮੀ, ਕਦੇ ਸਰਦੀ ਤੇ ਕਦੇ ਬਰਸਾਤ। ਤੇ ਅੱਜ ਇਹ ਨਿੱਕੀ ਨਿੱਕੀ ਕਿਣਮਿਣ ਨੇ ਬੜਾ ਹੀ ਸੋਹਣਾ ਵਾਤਾਵਰਨ ਜਿਹੜਾ ਹੈ ਉਹ ਬਣਾ ਦਿੱਤਾ ਹੈ। ਅਸਮਾਨ ਤੇ ਬੱਦਲ ਨੇ, ਹਲਕੀ ਹਲਕੀ ਹਵਾ ਵੀ ਹੈ ਤੇ ਗਰਮੀ ਤੋਂ ਰਾਹਤ ਸਾਰੇ ਮਹਿਸੂਸ ਕਰ ਰਹੇ ਨੇ। ਸਾਥੀਓ, ਕੁਦਰਤ ਨਾਲ ਪਿਆਰ ਕਰੋ, ਕੁਦਰਤ ਨੂੰ ਅਪਣਾਓ। ਹਰਿਆਲੀ ਜਿਹੜੀ ਕਿ ਕੁਦਰਤ ਦਾ ਸ਼ਿੰਗਾਰ ਹੈ, ਧਰਤੀ ਨੂੰ ਖੂਬਸੂਰਤ ਬਣਾਉਂਦੀ ਆ। ਫੁੱਲ ਬੂਟੇ, ਇਹਨਾਂ ਨਾਲ ਪਿਆਰ ਕਰੋ। ਪੰਛੀ ਜਿਹੜੇ ਕਿ ਇਸ ਵਾਤਾਵਰਨ ਨੂੰ ਸੰਗੀਤਮਈ ਬਣਾਉਂਦੇ ਨੇ ਤੇ ਇਹਨਾਂ ਪੰਛੀਆਂ ਨਾਲ ਪਿਆਰ ਕਰੋ। ਫੁੱਲ ਬੂਟੇ ਲਾ ਕੇ ਇਸ ਹਰਿਆਲੀ ਨੂੰ ਆਪਾਂ ਬਚਾਈਏ। ਤੇ ਸਾਥੀਓ, ਅੱਜ ਦਾ ਦਿਨ ਬੜਾ ਹੀ ਵਧੀਆ, ਬੜਾ ਹੀ ਸੋਹਣਾ ਹੈ ਤੇ ਮੈਂ ਦੁਆਵਾਂ ਕਰਦਾ ਹਾਂ ਕਿ ਅੱਜ ਦਾ ਇਹ ਦਿਨ ਤੁਹਾਡੇ ਲਈ ਖੁਸ਼ੀਆਂ ਲੈ ਕੇ ਆਏ, ਸਫਲਤਾ ਲੈ ਕੇ ਆਏ। ਤੁਸੀਂ ਹੱਸਦੇ ਵਸਦੇ ਰਹੋ ਤੇ ਕੁਦਰਤ ਦੇ ਅੰਗ ਸੰਗ ਰਹੋ ਤੇ ਕੁਦਰਤ ਨੂੰ ਪਿਆਰ ਕਰੋ, ਵਾਤਾਵਰਨ ਨੂੰ ਪਿਆਰ ਕਰੋ। ਤੇ ਸਾਥੀਓ, ਅੱਜ ਦਾ ਦਿਨ ਤੁਹਾਡੇ ਲਈ ਬਹੁਤ ਹੀ ਵਧੀਆ ਰਹੇ। ਧੰਨਵਾਦ ਜੀ।